ਸੋ ਤੁਸੀਂ ਸਾਰੇ ਗੀਤਾਂ ਨੂੰ ਮੇਰੇ ਨੂੰ ਬਹੁਤ ਸਾਰਾ ਪਿਆਰ ਦਿੱਤਾ ਔਰ ਪਿਛਲੇ ਵੀਹ ਸਾਲਾਂ ਤੋਂ ਅਸੀਂ ਇਕੱਠੇ ਦੋਨੋਂ ਕੰਮ ਕਰ ਰਹੇ ਹਾਂ। ਸੋ ਇੱਕ ਸਾਡੀ ਹੁਣ ਫਿਲਮ ਆ ਰਹੀ ਹੈ, ਛਤਰੀ ਟਾਈਟਲ ਹੈ, ਛਤਰੀ। ਪ੍ਰਾਈਮ ਵੀਡੀਓ, ਨੈਟਫਲਿਕਸ ਜਿੱਦਾਂ ਤੁਸੀਂ ਦੇਖਦੇ ਹੋ, ਇੱਕ ਚਪਾਲ ਐਪ ਹੈ, ਉਹਨੂੰ ਡਾਊਨਲੋਡ ਕਰਿਓ, ਓ ਟੀ ਟੀ ਪਲੇਟਫਾਰਮ ਤੇ ਆ ਰਹੀ ਹੈ। ਰੱਬਾ ਰੱਬਾ ਮੀਂਹ ਬਰਸਾ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ। ਉਸ ਤੋਂ ਬਾਅਦ ਖੜ ਜਾ ਦੋ ਮਿੰਟ, ਸਾਹ ਲੈ ਲਾ। ਫੋਨ ਕੱਢਿਓ ਆਪਦੇ ਆਪਦੇ ਸਾਰੇ ਜਿਹਦੇ ਜਿਹਦੇ ਕੋਲੇ ਹੈਗੇ ਨੇ। ਇੰਸਟਾਗ੍ਰਾਮ ਕਿਹੜੇ ਕਿਹੜੇ ਚਲਾਉਂਦੇ ਨੇ? ਸਾਰੇ ਹੀ ਚਲਾਉਂਦੇ ਨੇ। ਲੈ ਬਾਪੂ ਵੀ ਹੱਥ ਖੜਾ ਕਰੀ ਜਾਂਦਾ ਉਧਰੋਂ। Facebook ਇਹ ਵੀ ਚਲਾਉਂਦਾ। Deep Dhillon, D E E P D H I L L O।